punjab ਸਰਕਾਰ ਦੀ ਲੈਂਡ ਪੂਲਿੰਗ ਨੀਤੀ ਨੂੰ ਵੱਡਾ ਝਟਕਾ ਲੱਗਿਆ ਹੈ ਤੇ ਹਾਈ ਕੋਰਟ ਦੇ ਵੱਲੋਂ ਇਸ ਦੇ ਉੱਤੇ ਚਾਰ ਹਫ਼ਤਿਆਂ ਦੇ ਲਈ ਰੋਕ ਲਗਾ ਦਿੱਤੀ ਗਈ ਹੈ, ਸਟੇ ਲਗਾ ਦਿੱਤੀ ਗਈ ਹੈ। ਤਾਂ ਇਸ ਮਾਮਲੇ ਨੂੰ ਲੈ ਕੇ ਵੱਖੋ-ਵੱਖ ਧਿਰਾਂ ਦੇ ਵੱਲੋਂ ਪਟੀਸ਼ਨਾਂ ਦਾਖਲ ਕਰਕੇ ਇਸ ਨੀਤੀ ਨੂੰ ਚੁਣੌਤੀ ਹਾਈ ਕੋਰਟ ਦੇ ਵਿੱਚ ਦਿੱਤੀ ਗਈ ਸੀ। ਕੱਲ੍ਹ ਵੀ ਇੱਕ ਦਿਨ ਦੀ ਰੋਕ ਆ ਜਿਹੜੀ ਇਸ ਨੀਤੀ ਦੇ ਉੱਤੇ ਲਾਈ ਗਈ ਸੀ। ਇੱਕ ਵਕੀਲ ਦੇ ਵੱਲੋਂ ਜੋ ਪਟੀਸ਼ਨ ਦਾਖਲ ਕਰਕੇ ਇਸ ਤੇ ਸਵਾਲ ਖੜ੍ਹੇ ਕੀਤੇ ਗਏ ਸੀ, ਉਹਨਾਂ ਦਾ ਤਸੱਲੀ ਬਖਸ਼ ਜਵਾਬ punjab ਸਰਕਾਰ ਹਾਈ ਕੋਰਟ ਦੇ ਵਿੱਚ ਅੱਜ ਵੀ ਨਹੀਂ ਦੇ ਸਕੀ ਹੈ, ਜਿਸ ਤੋਂ ਬਾਅਦ ਹਾਈ ਕੋਰਟ ਦੇ ਵੱਲੋਂ ਇਸ ਨੀਤੀ ਦੇ ਉੱਤੇ ਚਾਰ ਹਫ਼ਤਿਆਂ ਦੀ ਸਟੇ ਲਗਾ ਦਿੱਤੀ ਗਈ ਹੈ ਤੇ ਚਾਰ ਹਫ਼ਤਿਆਂ ਦੇ ਵਿੱਚ ਹੁਣ ਦੁਬਾਰਾ ਜਵਾਬ ਆ ਜਿਹੜਾ punjab ਸਰਕਾਰ ਕੋਲੋਂ ਇਸ ਨੀਤੀ ਨੂੰ ਲੈ ਕੇ ਮੰਗਿਆ ਗਿਆ ਹੈ। ਸਵਾਲ ਵੱਡੇ ਇਸ ਨੀਤੀ ਤੇ ਇਸ ਕਰਕੇ ਖੜ੍ਹੇ ਹੋ ਰਹੇ ਨੇ ਕਿ ਜਿਹੜੇ ਲੋਕਾਂ ਤੋਂ ਜ਼ਮੀਨ ਲਈ ਜਾਣੀ ਹੈ ਜਾਂ ਫਿਰ ਜਿਹੜੇ ਇਸ ਜ਼ਮੀਨ ਦੇ ਉੱਤੇ ਨਿਰਭਰ ਤਬਕੇ ਨੇ, ਉਹਨਾਂ ਦੇ ਲਈ ਸਰਕਾਰ ਨੇ ਕੀ ਸੋਚਿਆ ਹੈ। ਤਾਂ ਇਸ ਤਰ੍ਹਾਂ ਦੀ ਕੋਈ ਵੀ ਵਿਉਂਤਬੰਦੀ ਹੈ ਜਿਹੜੀ ਸਰਕਾਰ ਦੇ ਵੱਲੋਂ ਬਣਾਈ ਦਿਖਾਈ ਨਹੀਂ ਦੇ ਰਹੀ, ਜਿਸ ਕਰਕੇ ਹਾਈ ਕੋਰਟ ਦੇ ਵੱਲੋਂ ਇਸ ਦੇ ਉੱਤੇ ਸਟੇ ਲਗਾ ਦਿੱਤੀ ਗਈ ਹੈ। ਤਾਂ ਦੂਜੇ ਪਾਸੇ ਇਸੇ ਨੀਤੀ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਖਿਲਾਫ ਸੁਖਬੀਰ ਸਿੰਘ ਬਾਦਲ, ਪ੍ਰਧਾਨ ਸ਼੍ਰੋਮਣੀ akalidal ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ ਹੈ। ਪੱਕੇ ਮੋਰਚੇ ਦਾ ਐਲਾਨ ਸੁਖਬੀਰ ਸਿੰਘ ਬਾਦਲ ਨੇ ਇੱਕ ਸਤੰਬਰ ਤੋਂ ਲੈ ਕੇ ਕਰ ਦਿੱਤਾ ਹੈ। ਭਾਵ ਇੱਕ ਸਤੰਬਰ ਤੋਂ ਸ਼੍ਰੋਮਣੀ akalidal ਇਸ ਨੀਤੀ ਖਿਲਾਫ ਪੱਕਾ ਮੋਰਚਾ ਸ਼ੁਰੂ ਕਰਨ ਜਾ ਰਿਹਾ ਹੈ। ਗੁਰਦੁਆਰਾ ਅੰਬ ਸਾਹਿਬ ਮੋਹਾਲੀ ਤੋਂ ਇਹ ਮੋਰਚਾ ਸ਼ੁਰੂ ਹੋਵੇਗਾ ਤੇ ਹਰ ਰੋਜ਼ ਇੱਕ ਜਥਾ ਜਿਹੜਾ ਉਹ ਅਰਵਿੰਦ kejriwal ਤੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ Bhagwantmann ਦੀ ਰਿਹਾਇਸ਼ ਵੱਲ ਨੂੰ ਜਾਇਆ ਕਰੇਗਾ। ਜੇਕਰ ਇਸ ਜਥੇ ਦੇ ਉੱਤੇ ਕੋਈ ਵੀ ਜਿਹੜਾ ਸਰਕਾਰ ਕਾਰਵਾਈ ਕਰਦੀ ਹੈ ਤਾਂ akalidal ਉਸ ਦਾ ਵਿਰੋਧ ਨਹੀਂ ਕਰੇਗਾ। ਤਾਂ ਲੰਬੇ ਸਮੇਂ ਲਈ ਸ਼੍ਰੋਮਣੀ akalidal ਨੇ ਇੱਕ ਨਵੀਂ ਵਿਉਂਤਬੰਦੀ ਐਲਾਨ ਦਿੱਤੀ ਹੈ। ਜਿੰਨਾ ਚਿਰ ਇਹ ਪਾਲਿਸੀ ਨੂੰ ਰੱਦ ਨਹੀਂ ਕਰਵਾਉਂਦੇ, ਸ਼੍ਰੋਮਣੀ akalidal ਦੇ ਲੀਡਰ ਸੁਖਬੀਰ ਸਿੰਘ ਬਾਦਲ ਨੇ ਇਹ ਐਲਾਨ ਕੀਤਾ ਕਿ ਅਸੀਂ ਓਨਾ ਚਿਰ ਇਸ ਨੀਤੀ ਖਿਲਾਫ ਪੱਕਾ ਮੋਰਚਾ ਜਾਰੀ ਰੱਖਾਂਗੇ। ਨਾਲ ਹੀ ਇਹ ਵੀ ਆਖਿਆ ਕਿ ਜੇਕਰ ਦੋ ਹਜ਼ਾਰ ਸਤਾਈ 'ਚ ਸਾਡੀ ਸਰਕਾਰ ਬਣਦੀ ਹੈ ਤਾਂ ਨੀਤੀ ਨੂੰ ਪੂਰੀ ਤਰ੍ਹਾਂ ਮੁੱਢੋਂ ਰੱਦ ਕਰਕੇ ਹੀ ਵਾਪਸ ਲੈ ਕੇ ਜਿਹੜਾ ਉਹ ਰਹਾਂਗੇ। ਤਾਂ ਸ਼੍ਰੋਮਣੀ akalidal ਦੇ ਵੱਲੋਂ ਇਸ ਨੀਤੀ ਖਿਲਾਫ ਪੱਕੇ ਮੋਰਚੇ ਦਾ ਐਲਾਨ ਕੀਤਾ ਗਿਆ ਹੈ। ਦੂਜੇ ਪਾਸੇ ਇਸ ਨੀਤੀ ਨੂੰ ਹਾਈ ਕੋਰਟ ਦੇ ਵਿੱਚ ਵੱਡਾ ਝਟਕਾ ਮਿਲਿਆ ਹੈ। punjab ਸਰਕਾਰ ਦੇ ਲਈ ਇਹ ਨਮੋਸ਼ੀ ਵਾਲੀ ਗੱਲ ਹੈ ਕਿ ਉਹਨਾਂ ਦੀ ਨੀਤੀ ਦੇ ਉੱਤੇ ਰੋਕ ਹਾਈ ਕੋਰਟ ਦੇ ਵੱਲੋਂ ਲਾ ਦਿੱਤੀ ਗਈ ਹੈ। ਤਾਂ ਇਸ ਵੇਲੇ ਦੀਆਂ ਇਹ ਦੋ ਵੱਡੀਆਂ ਮਹੱਤਵਪੂਰਨ ਖਬਰਾਂ punjab ਦੇ ਨਾਲ ਜੁੜੀਆਂ ਹੋਈਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਦੋਵਾਂ ਦੇ ਬਾਰੇ ਤੁਹਾਡਾ ਕੀ ਵਿਚਾਰ ਹੈ, ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ।